ਨਾਮ ਸੁਰਿੰਦਰ ਕੌਰ ਹੈ ਮੈਂ ਪਟਿਆਲੇ ਤੋਂ ਹਾਂ ਤੇ ਮੈਨੂੰ ਮਤਲਬ ਇਹ ਬੋਡੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਕਾਫੀ ਟਾਈਮ 2006 ਤੋਂ ਮੈਨੂੰ ਪ੍ਰਮੋਦ ਮਿੱਤਲ ਤੋਂ ਮੇਰੀ ਮੈਡੀਸਨ ਚੱਲਦੀ ਸੀਗੀ।
ਓਕੇ ਠੀਕ ਹੈ ਜੀ।
ਮਤਲਬ ਬਹੁਤ ਜ਼ਿਆਦਾ ਤੇਜ਼ਾਬ ਅੰਦਰ ਬਣਦਾ ਸੀਗਾ ਤੇ ਉਸ ਤੋਂ ਬਾਅਦ ਮੈਨੂੰ ਇਹਦੇ ਨਾਲ ਫਿਰ ਹੋਰ ਵੀ ਦਿੱਕਤਾਂ ਆਉਣੀਆਂ ਸ਼ੁਰੂ ਹੋ ਗਈਆਂ।
ਓਕੇ
ਦੋ ਵਾਰੀ ਮੇਰੀ ਇੰਡੋਸਕੋਪੀ ਵੀ ਹੋਈ।
ਠੀਕ ਹੈ ਜੀ।
ਮਤਲਬ ਕਾਫੀ ਟਾਈਮ ਤੋਂ ਮੈਨੂੰ Regular ਉਹਦੇ ਨਾਲ ਉਹਦੇ ਨਾਲ ਨਾਲ ਜਿਵੇਂ ਡਿਪਰੈਸ਼ਨ ਜਿਹਾ ਹੋ ਗਿਆ ਐਂਗਜ਼ਾਇਟੀ
ਮਤਲਬ 2006 ਤੋਂ ਰੈਗੂਲਰ ਚੱਲ ਰਹੀ ਸੀ। ਫਿਰ ਉਸ ਤੋਂ ਬਾਅਦ ਕੀ ਪ੍ਰੋਬਲਮ ਆਈ ਹੋਰ? ਉਹਦੀ ਵੀ ਟੈਬਲੇਟ ਦਵਾਈ ਖਾਂਦੇ ਸੀ ਤੁਸੀਂ?
ਉਹਦੇ ਨਾਲ ਹਾਂਜੀ ਹਾਂਜੀ ਖਾ ਰਹੀ ਸੀਗੀ ਪ੍ਰੋਪਰ ਸਾਰੀਆਂ ਦਵਾਈਆਂ ਖਾ ਰਹੀ ਸੀ ਹਾਂਜੀ ਹਾਂਜੀ ਹਾਂਜੀ।
ਅੱਛਾ ਰੋਜ਼ ਖਾਣੀ ਪੈਂਦੀ ਸੀ? ਮਤਲਬ ਜਿਵੇਂ ਜਿਵੇਂ 2006 'ਚ ਤੁਹਾਨੂੰ ਤੇਜ਼ਾਬ ਦੀ ਪ੍ਰੋਬਲਮ ਆਈ ਇਹ ਕਦੋਂ ਸਟਾਰਟ ਹੋ ਗਈ ਫਿਰ ਨੀਂਦ ਦੀ ਗੋਲੀ ਤੁਹਾਡੀ?
ਨਾ। ਇਹ ਵੀ 5-6 ਸਾਲ ਤੋਂ ਲਗਾਤਾਰ ਹੀ ਜਿਵੇਂ ਦੋ ਤਿੰਨ ਦਿਨ ਬਾਅਦ ਲੈਣੀ ਪੈਂਦੀ ਸੀਗੀ ਫਿਰ ਨੀਂਦ ਆਉਂਦੀ ਸੀ ਹਾਂਜੀ ਹਾਂਜੀ ਹਾਂਜੀ।
5-6 ਸਾਲ। ਓਕੇ ਹੁਣ ਰੈਗੂਲਰ ਚੱਲ ਰਹੀ ਸੀ ਓਕੇ ਫਿਰ ਹੋਰ ਹੋਰ ਪ੍ਰੋਬਲਮ ਕੋਈ ਇਹਦੇ ਨਾਲ?
ਕਾਫੀ ਪ੍ਰੋਬਲਮ ਜਿਵੇਂ ਹੁਣ ਇਹਦੇ ਨਾਲ ਮੈਨੂੰ ਕੋਈ ਮੈਂ ਖਾਣਾ ਨਹੀਂ ਸੀ ਸਹੀ ਖਾ ਸਕਦੀ ਜਿਵੇਂ ਸਾਗ ਖਾਂਦੀ ਸੀ ਤਾਂ ਆਲੂ ਮਟਰਾਂ ਦੀ ਸਬਜ਼ੀ ਖਾਣੀ ਦਹੀਂ ਖਾਣਾ ਦਹੀਂ ਨਹੀਂ ਖਾ ਸਕਦੀ ਸੀਗੀ।
ਓਕੇ ਓਕੇ ਮਤਲਬ ਖਾਣ ਨਾਲ ਨਾਲ ਦੀ ਨਾਲੇ ਫਿਰ ਮਤਲਬ
ਮਤਲਬ ਬਹੁਤ ਜ਼ਿਆਦੀਆਂ ਪ੍ਰੋਬਲਮ ਸੀਗੀਆਂ ਹਾਂਜੀ ਹਾਂਜੀ ਮੈਂ ਮੈਂ ਤੁਹਾਨੂੰ ਦੱਸਿਆ ਵੀ ਜੇ ਮੈਂ ਸਵੇਰੇ ਟੈਬਲੇਟ ਨਹੀਂ ਲੈਂਦੀ ਸੀਗੀ ਤੇ ਮੈਂ 10 ਵਜੇ ਵਾਲਾ ਖਾਣਾ ਨਹੀਂ ਖਾ ਸਕਦੀ ਸੀ।
ਓਕੇ।
ਮਤਲਬ ਪੂਰੀ ਅੰਦਰ ਜਲਨ ਸ਼ੁਰੂ ਹੋ ਜਾਂਦੀ ਸੀਗੀ ਮਤਲਬ ਹਾਂਜੀ ਹਾਂ।
ਠੀਕ ਹੈ ਜੀ। ਮਤਲਬ ਜਿਹੜੀਆਂ ਜਿਵੇਂ ਤੇਜ਼ਾਬ ਦੀਆਂ ਤੁਹਾਡੇ ਗੋਲੀ ਚੱਲਦੀ ਸੀ ਇੱਕ ਤਾਂ ਕਿੰਨੇ ਕਿੰਨੇ ਐਮਜੀ ਦੀ ਚੱਲ ਰਹੀ ਸੀ ਤੁਹਾਡੀ?
ਹਾਂਜੀ ਹਾਂਜੀ ਹਾਂਜੀ। ਕਾਫੀ ਤਿੰਨ ਚਾਰ ਤਾਂ ਗੋਲੀਆਂ ਹੈਗੀਆਂ ਹੀ ਸੀਗੀਆਂ 135 mg ਦੀ ਗੋਲੀ ਹੁਣ ਮੈਂ ਪ੍ਰੈਜ਼ੈਂਟ ਖਾ ਰਹੀ ਸੀਗੀ।
ਓਕੇ।
ਤੇ ਇੱਕ 25 mg ਦੀ ਗੋਲੀ ਖਾ ਰਹੀ ਸੀਗੀ ਉਹ ਇੱਕ ਨੀਂਦ ਵਾਲੀ ਖਾ ਮਤਲਬ ਹਾਂਜੀ ਸਰਵਾਈਕਲ ਅੱਡੀਆਂ ਦਰਦ।
ਉਹ ਖਾ ਰਹੇ ਸੀ ਇੱਕ ਨੀਂਦ ਵਾਲੀ ਖਾ ਰਹੇ ਸੀ। ਕੋਈ ਸਰਵਾਈਕਲ ਵਗੈਰਾ ਕੋਈ ਥਾਇਰਾਇਡ ਉਹ ਵੀ ਹੈਗਾ ਸੀ ਤੁਹਾਨੂੰ? ਸਰੀਰ 'ਚ ਦਰਦਾਂ।
ਬਹੁਤ ਹਾਂਜੀ ਹਾਂ ਦਰਦਾਂ ਬਹੁਤ ਸੀਗੀਆਂ।
ਓਕੇ।
ਥਕਾਵਟ ਬਹੁਤ ਰਹਿੰਦੀ
ਤੇ ਜਿਵੇਂ ਤੁਸੀਂ ਇਹ ਹੁਣ ਸਰਵਿਸ ਪੈਕ ਵਰਤੇ ਨੂੰ ਤੁਹਾਨੂੰ 30 ਦਿਨ ਹੋ ਗਏ 30 ਦਿਨ ਚੱਲ ਰਿਹਾ ਤੁਹਾਡਾ।
ਹਾਂ ਹਾਂਜੀ ਹਾਂਜੀ ਹਾਂਜੀ।
30 ਦਿਨਾਂ 'ਚ ਤੁਹਾਡੀ ਅੱਜ ਕੰਡੀਸ਼ਨ ਕੀ ਹੈਗੀ ਹੈ?
ਬਹੁਤ ਵਧੀਆ ਮੈਂ ਵੀ ਜਿਹੜੀ 135 mg ਦੀ ਗੋਲੀ ਉਹ ਮੇਰੀ ਛੁੱਟ ਗਈ ਹੈ।
ਠੀਕ ਹੈ ਜੀ।
ਤੇ ਹੁਣ ਇਸ ਟਾਈਮ ਤੇ ਜਿਹੜੀ 25 ਵਾਲੀ ਉਹ ਲੈ ਰਹੀ ਹਾਂ ਉਹ ਵੀ ਕਦੀ ਕਦੀ ਛੱਡ ਕੇ ਵਿੱਚ ਲੋੜ ਪੈਣ ਤੇ ਲੈ ਰਹੀ ਹਾਂ ਮਤਲਬ ਮੈਂ ਬਿਲਕੁਲ ਠੀਕ ਆ ਨੀਂਦ ਵਾਲੀ ਬਿਲਕੁਲ ਬੰਦ ਆ ਡਿਪਰੈਸ਼ਨ ਵਾਲੀ ਬੰਦ ਆ।
ਜਦੋਂ ਲੋੜ ਪੈਂਦੀ ਹੈ। ਓਕੇ, ਠੀਕ ਹੈ। ਜੀ ਨੀਂਦ ਵਾਲੀ ਸੀ ਜੀ? ਓਕੇ ਠੀਕ ਹੈ ਜੀ ਜਿਵੇਂ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਜਿਵੇਂ ਚਲੋ ਆਪਣੀ ਮਾਤਾ ਦੇ ਤੁਸੀਂ ਰਿਜ਼ਲਟ ਲਿਆ ਤੁਹਾਨੂੰ ਫੇਥ ਬਣ ਗਿਆ ਮੰਨ ਲਓ ਤੁਸੀਂ ਇਕੱਠੇ ਤਿੰਨ ਜਣਿਆਂ ਨੇ ਫੈਮਿਲੀ ਮੈਂਬਰਾਂ ਨੇ ਇਕੱਠਿਆਂ ਨੇ ਸਰਵਿਸ ਬੋਡੀ ਦੀ ਕਰਵਾਈ ਹੈ ਠੀਕ ਹੈ ਜੀ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਜਿਹਨੂੰ ਇਸ ਤਰ੍ਹਾਂ ਦਿੱਕਤਾਂ ਨੇ ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਤੁਸੀਂ
ਤੇ ਹਾਂਜੀ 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 ਹਾਂਜੀ। ਹਾਂਜੀ ਮੈਂ ਤੇ ਵੇਖੋ ਵੀਰ ਜੀ ਸਾਰਿਆਂ ਨੂੰ ਇਹੀ ਕਹਾਂਗੀ ਵੀ ਦੇਖੋ ਆਪਾਂ ਹੋਰ ਵੀ ਤਾਂ ਸਾਰੇ ਆਪਾਂ ਆਪਣੇ ਸਰੀਰ ਵਾਸਤੇ ਖਰਚੇ ਕਰਦੇ ਹਾਂ ਤੁਸੀਂ ਇਹ ਵੀ ਲਵੋ ਹਨਾ।
ਠੀਕ ਹੈ ਜੀ
ਬੋਡੀ ਸਰਵਿਸ ਪੈਕ ਲਵੋ ਇਹਦੇ ਨਾਲ ਤੁਹਾਡਾ ਪੂਰਾ ਸਰੀਰ ਜਿਹੜਾ ਤੰਦਰੁਸਤ ਰਹੇਗਾ ਹਨਾ।
ਓਕੇ ਜੀ ਮਤਲਬ ਸਾਰੇ ਅੱਜ ਜਿਵੇਂ ਖੁਰਾਕ ਦਾ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ ਉਹ ਜ਼ਰੂਰ ਪੁੱਛਣਾ ਹੈ ਕਿਉਂਕਿ ਜਿਹਨੂੰ ਕੈਪਸੂਲ ਹੁਣ ਬਹੁਤ ਸਾਬਣ ਕੇ ਖਾਂਦਾ ਬਹੁਤ ਔਖਾ ਸੀ।
ਹਾਂ ਬਸ ਮੈਂ ਤੇ ਖੁਰਾਕ ਹਾਂਜੀ ਹਾਂਜੀ ਖੁਰਾਕ ਤਾਂ ਮੈਂ ਨਹੀਂ ਵੀ ਸਾਰਾ ਦਿਨ ਖਾਈ ਜਾਈਦਾ ਮਤਲਬ ਬਹੁਤ ਵਧੀਆ ਮੈਂ ਨਹੀਂ ਥਕਾਵਟ ਹੁੰਦੀ ਹੋਈ ਨਹੀਂ।
ਅੱਜ ਕੀ ਕੰਡੀਸ਼ਨ ਹੈ ਜੀ? ਓਕੇ ਜੀ ਜਿੰਨਾ ਮਰਜ਼ੀ ਕੰਮ ਕਰ ਲਓ ਪਹਿਲਾਂ ਕੰਡੀਸ਼ਨ ਕੀ ਸੀ?
ਜਿੰਨਾ ਮਰਜ਼ੀ ਕੰਮ ਕਰੋ ਪਹਿਲਾਂ ਐ ਜਿਵੇਂ ਆਪਾਂ ਦੁ- ਕਿਤੇ ਵੀ ਤੁਸੀਂ ਜਾਂਦੇ ਪੰਜ ਚਾਰ ਘੰਟੇ ਸਫ਼ਰ ਤੇ ਜਾਂਦੇ ਹੋ ਥੱਕ ਜਾਂਦੇ ਹੋ।
ਠੀਕ ਹੈ ਜੀ।
ਹੁਣ ਥਕਾਵਟ ਪਤਾ ਹੀ ਨਹੀਂ ਹੁਣ ਅੱਜ ਮੈਂ 10 ਘੰਟੇ ਘੱਟੋ ਘੱਟ ਸਫ਼ਰ ਕਰਕੇ ਆਈ ਹਾਂ।
ਠੀਕ ਹੈ ਜੀ।
ਬਿਲਕੁਲ ਓਕੇ।
ਧੰਨਵਾਦ।